ਹੈਲੋ ਦੋਸਤੋ, ਦੇਖੋ ਅੱਜ ਕਿੰਨਾ ਸੋਹਣਾ ਦਿਨ ਲੱਗਾ ਹੋਇਆ ਏ ਤੇ ਮੈਂ ਆਪਣੇ ਪਿੰਡ ਤੋਂ ਸ਼ਹਿਰ ਜਾ ਰਿਹਾ ਏ ਕੰਮ ਤੇ। ਤੇ ਦੇਖੋ ਦੋਸਤੋ, ਚੌਂਕ ਵਿੱਚ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਨੇ, ਕਿੰਨਾ ਸਾਫ਼ ਸੁਥਰਾ ਮੌਸਮ ਚੱਲ ਰਿਹਾ ਏ। ਤੇ ਹੁਣ ਦੋਸਤੋ ਹੋ ਗਿਆ ਸ਼ਾਮ ਜੀ ਦਾ ਟਾਈਮ ਤੇ ਮੈਂ ਹੋ ਗਿਆ ਥੋੜ੍ਹਾ ਲੇਟ, ਤੇ ਮੈਂ ਸੋਚਦਾ ਕਿ ਅੱਜ ਘਰ ਕੁਛ ਬਣਿਆ ਬਣਾਇਆ ਫਾਸਟ ਫੂਡ ਲੈ ਜਾਂਦੇ ਹਾਂ। ਪਰ ਦੋਸਤੋ ਹੁਣ ਆਇਆ ਮੈਨੂੰ ਜਸਵਿੰਦਰ ਦਾ ਫੋਨ ਤੇ ਕਹਿੰਦੀ ਅੱਜ ਫਾਸਟ ਫੂਡ ਨਹੀਂ ਖਾਣਾ, ਪੈਸੇ ਖਰਾਬ ਨਹੀਂ ਕਰਨੇ, ਇੱਥੋਂ ਅੱਡਿਓਂ ਫਟਾਫਟ ਥੋੜ੍ਹੀਆਂ ਮੂਲੀਆਂ ਲੈ ਆਓ, ਆਪਾਂ ਅੱਜ ਥੋੜ੍ਹੇ ਮੂਲੀ ਵਾਲੇ ਪਰੌ ਪਰੌਠੇ ਫਟਾਫਟ ਬਣਾ ਲੈਂਦੇ ਹਾਂ। ਤੇ ਦੇਖੋ ਦੋਸਤੋ, ਕਿੰਨਾ ਸ਼ਾਮ ਜੀ ਦਾ ਟਾਈਮ ਹੋ ਗਿਆ ਏ, ਲਾਈਟਾਂ ਜਗਣ ਲੱਗ ਪਈਆਂ ਨੇ ਤੇ ਮੇਰੇ ਪਿੰਡ ਵਾਲੇ ਰਸਤੇ ਵਿੱਚ ਦੇਖੋ ਕਿੰਨਾ ਅੰਧੇਰਾ ਜਿਹਾ ਹੋ ਗਿਆ ਏ ਤੇ ਮੇਰੇ ਨਾਲ ਦਾ ਆਟੋ ਵਾਲਾ ਵੀ ਮੇਰੇ ਅੱਗੇ ਅੱਗੇ ਜਾ ਰਿਹਾ ਏ। ਅਸੀਂ ਪਿੱਛੋਂ ਸ਼ਹਿਰ ਤੋਂ ਹੀ ਰੇਸਾਂ ਲਾਉਂਦੇ ਆ ਰਹੇ ਹਾਂ ਤੇ ਉਹ ਮੇਰੇ ਤੋਂ ਅੱਗੇ ਹੀ ਅੱਜ ਨਿਕਲ ਆਇਆ। ਤੇ ਹੁਣ ਦੋਸਤੋ ਮੈਂ ਆ ਗਿਆ ਘਰ ਤੇ ਜਸਵਿੰਦਰ ਫਟਾਫਟ ਕਰ ਰਹੀ ਆ ਮੂਲੀਆਂ ਕੱਦੂਕਸ। ਤੇ ਹੁਣ ਇਹ ਦੇਖੋ ਦੋਸਤੋ, ਜਸਵਿੰਦਰ ਨੇ ਕੱਪੜੇ ਵਿੱਚ ਕੱਦੂਕਸ਼ ਕੀਤੀਆਂ ਮੂਲੀਆਂ ਪਾ ਕੇ ਉਹਨਾਂ ਦਾ ਨਿਚੋੜ ਲਿਆ ਪਾਣੀ। ਤੇ ਹੁਣ ਦੋਸਤੋ ਕੱਪੜੇ ਚੋਂ ਮੂਲੀਆਂ ਪਲੇਟ ਵਿੱਚ ਕੱਢ ਲਈਆਂ। ਦੇਖੋ ਕਿੱਦਾਂ ਚੰਗੀ ਤਰ੍ਹਾਂ ਪਾਣੀ ਨਿਚੋੜ ਲਿਆ ਹੈ। ਤੇ ਹੁਣ ਦੋਸਤੋ ਮੂਲੀਆਂ ਵਿੱਚ ਪਾਤਾ ਸਵਾਦ ਅਨੁਸਾਰ ਨਮਕ ਤੇ ਥੋੜ੍ਹੀਆਂ ਸੁੱਕੀਆਂ ਲਾਲ ਮਿਰਚਾਂ। ਤੇ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਏ।
ਤੇ ਇੱਧਰ ਚੰਗੀ ਤਰ੍ਹਾਂ ਗੁੰਨ ਲਿਆ ਏ ਆਟਾ ਤੇ ਇੱਧਰ ਤਵਾ ਵੀ ਥੋੜ੍ਹਾ ਥੋੜ੍ਹਾ ਗਰਮ ਹੋ ਰਿਹਾ ਏ। ਤੇ ਹੁਣ ਦੋਸਤੋ, ਇੱਕ ਪਰੌਠਾ ਲਿੱਥ ਕੇ ਤਿਆਰ ਹੈ। ਦੇਖੋ ਉੱਤੇ ਦੇਸੀ ਘੇ ਲਾ ਕੇ ਕਿੱਦਾਂ ਗਰਮਾ ਗਰਮ ਯਮੀ ਯਮੀ ਪਰੌਠਾ ਬਿਲਕੁਲ ਬਣ ਕੇ ਤਿਆਰ ਏ। ਤੇ ਹੁਣ ਅਸੀਂ ਕਰ ਰਹੇ ਹਾਂ ਟੇਸਟ। ਇਹ ਦੇਖੋ ਦੋਸਤੋ, ਦੂਸਰਾ ਪਰੌਠਾ ਵੀ ਨਾਲੋਂ ਨਾਲ ਵੇਲ ਹੋ ਰਿਹਾ ਏ। ਕਿਹੋ ਜਿਹਾ ਲੂਣ ਮਿਰਚ ਸਹੀ ਆ? ਹੋਰ ਪਾਉਣ ਦੀ ਲੋੜ ਤਾਂ ਨਹੀਂ? ਚਲ ਬੜੇ ਆਰਾਮ ਨਾਲ। ਵਾਹ ਵਾਹ, ਇਹ ਤਾਂ ਦੇਖ ਕੇ ਭੁੱਖ ਲੱਗਦੀ ਹੈ। ਤੇ ਹੁਣ ਇਹ ਦੇਖੋ ਦੋਸਤੋ, ਯਮੀ ਯਮੀ ਪਰੌਠੇ ਲਿੱਥ ਰਹੇ ਨੇ ਤੇ ਨਾਲ ਬਣ ਰਹੀ ਆ ਇਲਾਇਚੀ ਤੇ ਲੌਂਗ ਵਾਲੀ ਗਰਮਾ ਗਰਮ ਚਾਹ। ਤੇ ਇੱਧਰ ਦੇਖੋ ਦੋਸਤੋ, ਪਰੌਠੇ ਤੇ ਪਰੌਠਾ ਆਈ ਜਾ ਰਿਹਾ ਏ ਤੇ ਨਾਲ ਦੇਖੋ ਚਾਹ 'ਚ ਕਿੰਨੀ ਸੋਹਣੀ ਖੁਸ਼ਬੂ ਆ ਰਹੀ ਆ। ਬਹੁਤ ਮਜ਼ੇ ਵਾਲਾ ਸੀਨ ਆ, ਮਜ਼ਾ ਆ ਗਿਆ ਅੱਜ ਤਾਂ।